ਫਗਵਾੜਾ ਨਜ਼ਦੀਕ ਪਿੰਡ ਨਰੂੜ ਵਿਖੇ ਬੀਤੀ ਰਾਤ ਮੁਰਗੀ ਪੋਲਟਰੀ ਫਾਰਮ ਵਿੱਚ ਕੰਮ ਕਰਨ ਵਾਲੇ ਦੋ ਮਜ਼ਦੂਰਾਂ ਨਾਲ ਕੁੱਟਮਾਰ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ, ਜਿਨ੍ਹਾਂ ਨੂੰ ਜ਼ਖਮੀ ਹਾਲਤ 'ਚ ਕਮਿਊਨਿਟੀ ਹੈਲਥ ਸੈਂਟਰ ਪਾਂਸਟਾ ਵਿਖੇ ਦਾਖਲ ਕਰਵਾਇਆ ਗਿਆ, ਜਿਨ੍ਹਾਂ ਵਿੱਚੋਂ ਇੱਕ ਵਿਅਕਤੀ ਦੀ ਗੰਭੀਰ ਹਾਲਤ ਨੂੰ ਦੇਖਦਿਆਂ ਉਸ ਨੂੰ ਫਗਵਾੜਾ ਦੇ ਸਿਵਲ ਹਸਪਤਾਲ ਰੈਫਰ ਕਰ ਦਿੱਤਾ ਗਿਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਗੁਲਸ਼ਨ ਪਾਸਵਾਨ ਨੇ ਦੱਸਿਆ ਕਿ ਉਹ ਮੁਰਗੀ ਪੋਲਟਰੀ ਫਾਰਮ ਵਿੱਚ ਕੰਮ ਕਰਦਾ ਹੈ ਅਤੇ ਦੇਰ ਰਾਤ ਉਸ ਦਾ ਭਰਾ ਬਵੇਕ ਕਰਿਆਨੇ ਦੀ ਦੁਕਾਨ ਤੋਂ ਸਮਾਨ ਲੈਣ ਗਿਆ ਸੀ ਤਾਂ ਕੁਝ ਲੋਕਾਂ ਨੇ ਉਸ ਦੀ ਕੁੱਟਮਾਰ ਕਰ ਦਿੱਤੀ। ਜਦੋਂ ਗੁਲਸ਼ਨ ਪਾਸਵਾਨ ਉਸ ਵਿਅਕਤੀ ਬਾਰੇ ਪੁੱਛਣ ਗਿਆ ਤਾਂ ਉਸ ਵਿਅਕਤੀ ਨੇ ਉਸ ਤੇ ਇੱਟਾਂ ਨਾਲ ਹਮਲਾ ਕਰ ਦਿੱਤਾ ਤੇ ਉਸ ਦਾ ਮੋਟਰਸਾਈਕਲ ਤੋੜਨ ਦੀ ਕੋਸ਼ਿਸ਼ ਕੀਤੀ। ਜ਼ਖਮੀ ਵਿਅਕਤੀਆਂ ਨੇ ਪੁਲਿਸ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਇਨ੍ਹਾਂ ਲੋਕਾਂ ਵਿਰੁੱਧ ਸਖਤ ਕਾਰਵਾਈ ਕੀਤੀ ਜਾਵੇ।
ਅਸੀਂ ਦੁਕਾਨ ਗਏ ਸੀ ਸੌਦਾ ਲੈਣ।
ਹਾਂਜੀ।
ਮੈਂ ਸੌਦਾ ਲੈਣ ਗਿਆ ਸੀਗਾ, ਉੱਧਰੋਂ ਆਇਆ, ਮੈਨੂੰ ਪਹਿਲਾਂ ਗਲਾ ਘੁੱਟ ਕੇ ਸੜਕ 'ਤੇ ਸਿੱਟਤਾ।
ਜੀ।
ਮੈਂ ਮੰਜੇ 'ਤੇ ਬੈਠੇ ਸੀ ਨਾ, ਉਹ ਦੋ ਡੰਡੇ ਮੈਨੂੰ ਖਿੱਚ ਕੇ ਮਾਰਿਆ।
ਜੀ।
ਫਿਰ ਮੈਂ ਆ ਗਿਆ ਭਾਜੀ ਘਰੇ ਆ ਗਿਆ, ਮੈਂ ਭਰਾ ਨੂੰ ਦੱਸਿਆ, ਫਿਰ ਭਾਜੀ ਨੂੰ ਆਇਆ, ਭਾਜੀ ਹਸਪਤਾਲ ਲੈ ਕੇ ਆਇਆ। ਉਹ ਦੂਜੇ ਨੂੰ ਭੇਜਿਆ ਦੁਕਾਨ, ਉਹਦਾ ਮੋਟਰਸਾਈਕਲ ਤੋੜ ਭੰਨ ਕੀਤਾ ਸੀ, ਉਹਨੂੰ ਇੱਟ ਮਾਰਿਆ।
ਜੀ।
ਫਿਰ ਅਸੀਂ ਆ ਗਏ।
ਹਾਂਜੀ, ਕਿੱਥੇ ਦੇ ਰਹਿਣ ਵਾਲੇ ਆ ਜੀ ਜਿਹੜੇ ਮੁੰਡੇ ਆ ਜੀ ਜਿਨ੍ਹਾਂ ਨੇ ਕੁੱਟਮਾਰ ਕੀਤੀ ਹੈ?
ਨਰੂੜ ਦੇ ਰਹਿੰਦੇ ਆ।
ਅੱਛਾ ਜੀ।
ਮਾਮਲਾ ਜੀ ਇਹ ਆ ਜੀ, ਮੇਰੇ ਛੋਟੇ ਭਰਾ ਗਿਆ ਸੀ ਦੁਕਾਨ ਨੂੰ ਤੇ ਉਹਨਾਂ ਨੂੰ ਦੋ ਤਿੰਨ ਜਣੇ ਮਿਲ ਕੇ ਕੁੱਟਿਆ ਜੀ, ਤੇ ਉਹਨੂੰ ਮੈਂ ਪੁੱਛਣ ਗਿਆ ਕਿ ਮੇਰੇ ਭਰਾ ਨੂੰ ਕਿਉਂ ਕੁੱਟਿਆ, ਤੇ ਉਹਨਾਂ ਨੇ ਮੇਰੇ ਤੇ ਹਮਲਾ ਕਰਤਾ।
ਜੀ। ਜੀ।
ਮੇਰਾ ਮੋਟਰਸਾਈਕਲ ਭੰਨਣ ਲੱਗਾ ਸੀ ਤੇ ਮੋਟਰਸਾਈਕਲ ਬਚਾਉਣ ਦੇ ਚੱਕਰ 'ਚ ਮੈਂ ਉੱਥੋਂ ਭੱਜਿਆ ਤੇ ਉਹਨਾਂ ਨੇ ਇੱਟਾਂ ਮਾਰਿਆ ਚੱਕ ਕੇ।
ਤੇ ਇੱਟ ਮਾਰੀ?
ਹਾਂਜੀ।
ਇੱਟ ਤੁਹਾਡੇ ਕਿੱਥੇ ਲੱਗੀ?
ਇੱਟ ਜੀ ਇੱਥੇ ਲੱਗਾ ਆ ਤੇ ਉਹਨਾਂ ਨੇ ਕਰਾਂ ਨਾਲ ਵੀ ਮਾਰਿਆ, ਕਰਾ ਕੁਰਾ ਖੋਲ ਕੇ।
ਠੀਕ ਹੈ। ਠੀਕ।
ਤੇ ਉੱਥੋਂ ਮੈਂ ਭੱਜਿਆ, ਫਿਰ ਆਪਣੇ ਮਾਲਕ ਨੂੰ ਫੋਨ ਲਾਇਆ ਤੇ ਮਾਲਕ ਮੇਰਾ ਆਇਆ, ਫਿਰ ਮੈਨੂੰ ਲੈ ਕੇ ਪਾਂਸਟੇ ਨੂੰ ਗਏ।
ਜੀ। ਜੀ।
ਪਾਂਸਟੇ ਤੋਂ ਫਗਵਾੜੇ ਭੇਜਤਾ।
ਹਾਂਜੀ, ਜਿਨ੍ਹਾਂ ਨੇ ਕੁੱਟਮਾਰ ਕੀਤੀ ਹੈ ਜੀ ਉਹ ਕਿਸੇ ਪਿੰਡ ਦੇ ਆ ਜੀ, ਪਛਾਣਦੇ ਉਹਨਾਂ ਨੂੰ?
ਉਹਦੇ ਹਾਂਜੀ, ਜਾਣਦਾ ਜੀ, ਨਰੂੜ ਦਾ ਹੀ ਆ ਬੰਦੇ ਤੇ ਉਹਨਾਂ ਨੂੰ ਪਛਾਣਦਾ ਆ।
ਜੀ। ਜੀ।
ਦੇਖੋ ਫਿਰ ਗਾਹਾਂ ਵੀ ਇਹ ਕਰ ਸਕਦੇ ਆ ਕੁਛ, ਇਹਨਾਂ ਦਾ ਕੋਈ ਪਤਾ ਨਹੀਂ।
ਹਾਂਜੀ। ਜੀ।
ਤੇ ਮੈਂ ਇਹੀ ਚਾਹੁੰਦਾ ਹਾਂ ਕਿ ਜੋ ਪੁਲਿਸ ਕਰੂਗੀ ਨਾ ਤੇ ਉਹ ਮਨਜ਼ੂਰੀ ਹੈ।
ਪੁਲਿਸ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਪੁਲਿਸ ਤੇ ਇਹੀ ਮੰਗ ਕਰਦੇ ਜੀ, ਇਹਨਾਂ ਨੂੰ ਸਖਤ ਸਖਤ ਕਾਰਵਾਈ ਕਰੇ।
ਪਾਂਸਟਾ ਚੌਂਕੀ ਦੇ ਏਐਸਆਈ ਮੇਜਰ ਸਿੰਘ ਨੇ ਮੌਕੇ ਤੇ ਪਹੁੰਚ ਕੇ ਜ਼ਖਮੀਆਂ ਦੇ ਬਿਆਨਾਂ ਦੇ ਆਧਾਰ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਪਿੰਡ ਨਰੂੜ ਤੋਂ ਨਵਰੰਗ ਚੈਨਲ ਲਈ ਰਜਿੰਦਰ ਕੁਮਾਰ ਦੀ ਵਿਸ਼ੇਸ਼ ਰਿਪੋਰਟ।
ਹਾਂਜੀ ਸਰ ਜੀ, ਬੀਤੀ ਰਾਤ ਇੱਕ ਨਰੂੜ ਪਿੰਡ ਵਿੱਚ ਲੜਾਈ ਹੋਈ ਆ ਤੇ ਫਾਰਮ ਤੇ ਕੰਮ ਰਹੇ ਕਰਦੇ ਜਿਹੜੇ ਉਹ ਕਰਿੰਦਿਆਂ ਨਾਲ, ਤੇ ਕੀ ਕਹਿਣਾ ਚਾਹੁੰਦੇ ਹੋ ਤੇ ਤੁਹਾਡੇ ਕੋਲ ਕੋਈ ਇਸ ਤਰ੍ਹਾਂ ਦੀ ਐਮਐਲਆਰ ਆਈ ਹੈ ਜੀ?
ਇਹ ਹਾਂਜੀ, ਸਵੇਰੇ ਨਾ ਦੋ ਐਮਐਲਆਰ ਆਈਆਂ।
ਜੀ।
ਉਹਦੇ ਸੰਬੰਧ ਵਿੱਚ ਨਾ ਫਿਰ ਉਹਨਾਂ ਦੇ ਬਿਆਨ ਲੈ ਕੇ ਬਣਦੀ ਕਾਰਵਾਈ ਕੀਤੀ ਜਾਊਗੀ ਜੀ ਉਹਨਾਂ ਤੇ।
ਜੀ। ਤਾਂ ਸਰ ਕੀ ਕੀ ਨਾਂ ਆ ਉਹਨਾਂ ਦੇ ਜਿਹੜੇ ਮਤਲਬ ਦਾਖਲ ਹੋਏ ਆ ਜੀ?
ਜਿਨ੍ਹਾਂ ਦੇ ਇੱਕ ਵਿਵੇਕ ਹੈ ਜੀ, ਇੱਕ ਗੁਲਸ਼ਨ ਹੈ ਜੀ।
ਜੀ, ਕਿੰਨੀਆਂ ਕੁ ਸੱਟਾਂ ਆ ਜੀ ਇਹਨਾਂ ਦੇ?
ਇੱਕ ਦੇ ਅੱਖ ਤੇ ਸੱਟਿਆ ਥੋੜ੍ਹੀ ਜਿਹੀ ਤੇ ਇੱਕ ਦੇ ਨਾ ਪਿੱਠ ਤੇ ਲੱਗੀ ਜੀ, ਕਮਰ ਦੇ ਕੋਲ ਜੀ।
ਜੀ। ਜੀ। ਜੀ। ਜੀ। ਹਾਂਜੀ ਸਰ ਜੀ, ਇਹਦੇ ਵਿੱਚੋਂ ਕੋਈ ਇੱਥੇ ਦੋ ਹੀ ਹਸਪਤਾਲ ਦਾਖਲ ਆ ਕਿ ਸਿਵਲ 'ਚ ਕਿ ਹੋਰ ਕਿਤੇ ਭੇਜੇ ਆ ਜੀ?
ਨਹੀਂ ਜੀ, ਜਿਹਦੇ ਨਾ ਅੱਖ ਤੇ ਸੱਟ ਲੱਗੀ ਆ ਉਹਨੂੰ ਰਾਤ ਨਾ ਉਹਨਾਂ ਨੇ ਹਸਪੀਟਲ ਵਾਲਿਆਂ ਨੇ ਫਗਵਾੜੇ ਰੈਫਰ ਕਰਤਾ ਜੀ, ਉਹਦੀ ਸਕੈਨਿੰਗ ਹੋਣੀ ਹੈ ਜੀ ਅੱਖ ਦੀ।
ਜੀ। ਜੀ।
ਤੇ ਹੁਣ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ ਜੀ?
ਇਹ ਫਿਲਹਾਲ ਉਹਨਾਂ ਦੇ ਬਿਆਨ ਲੈਣੇ ਆ ਜੀ, ਬਿਆਨ ਲੈ ਕੇ ਫਿਰ ਨਾ ਅਗਲੀ ਕਾਰਵਾਈ ਕੀਤੀ ਜਾਊਗੀ।